ਲੁਧਿਆਣਾ ਦੇ ਵਿੱਚ ਇੱਕ ਘਰ ਦੇ ਵਿੱਚ ਰੱਖੇ ਪਟਾਕਿਆਂ ਦੇ ਵਿੱਚ ਬਲਾਸਟ ਹੋਇਆ ਹੈ, ਜਿਸ ਦੇ ਵਿੱਚ ਬਾਰਾਂ ਤੋਂ ਪੰਦਰਾਂ ਲੋਕ ਝੁਲਸ ਗਏ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਅੰਦਰ ਬਲਾਸਟ ਦੇ ਨਾਲ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਉੱਥੇ ਜਿਵੇਂ ਬਲਾਸਟ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਮੁਹੱਲੇ ਦੇ ਲੋਕ ਘਰੋਂ ਬਾਹਰ ਨਿਕਲੇ ਨੇ। ਲੋਕਾਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਬਾਰੂਦ ਵੀ ਰੱਖਿਆ ਹੋਇਆ ਸੀ, ਇਸ ਤੋਂ ਪਟਾਕੇ ਬਣਾਏ ਜਾ ਰਹੇ ਸਨ। ਇਸ ਦੇ ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਦੀਵਾਲੀ ਤੇ ਪਟਾਕੇ ਵੇਚਣ ਦੇ ਲਈ ਇਹਨਾਂ ਨੂੰ ਸਟੋਰ ਕੀਤਾ ਗਿਆ ਸੀ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ, ਲੁਧਿਆਣਾ ਦੇ ਚੀਮਾ ਚੌਂਕ ਦੇ ਨੇੜੇ ਇੰਦਰਾ ਕਲੋਨੀ ਦਾ ਇਹ ਮਾਮਲਾ, ਜਿੱਥੇ ਐਤਵਾਰ ਦੁਪਹਿਰ ਨੂੰ ਉਸ ਵੇਲੇ ਪਟਾਕਿਆਂ ਦਾ ਬਲਾਸਟ ਹੁੰਦਾ ਹੈ ਜਦੋਂ ਗੁਆਂਢ ਦੇ ਵਿੱਚ ਹੀ ਇੱਕ ਰਹਿੰਦਾ ਲੜਕਾ ਵੀ ਝੁਲਸ ਗਿਆ। ਤਾਂ ਗੁਆਂਢੀਆਂ ਦਾ ਇਹ ਕਹਿਣਾ ਹੈ ਕਿ ਘਰ ਉਹਨਾਂ ਤੋਂ ਉੱਪਰਲੀ ਮੰਜ਼ਿਲ ਤੇ। ਹਾਦਸੇ ਤੋਂ ਬਾਅਦ ਮੌਕੇ ਤੇ ਭਾਜੜਾਂ ਪੈ ਗਈਆਂ ਨੇ। ਲੋਕ ਪਟਾਕੇ ਬਣਾਉਂਦੇ ਨੇ ਤੇ ਰਾਵਣ ਬਣਾਉਣ ਦਾ ਵੀ ਕੰਮ ਕਰਦੇ ਨੇ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਧਮਾਕੇ ਤੋਂ ਬਾਅਦ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇਸ ਬਲਾਸਟ ਦੀ ਜਾਂਚ ਕੀਤੀ ਜਾ ਰਹੀ ਹੈ।
ਪਰਮਜੀਤ ਸਿੰਘ।
ਅ, ਪਰਮਜੀਤ ਜੀ, ਅ, ਜਿਹੜਾ ਹਾਦਸਾ ਹੋਇਆ ਕਿਹੜੀ ਜਗ੍ਹਾ ਹੋਇਆ, ਕੀ ਹੋਇਆ?
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ ਉੱਥੇ ਨਾ।
ਇੰਦਰਾ ਕਲੋਨੀ ਕਿਹੜੀ ਜਗ੍ਹਾ ਪੈਂਦੀ ਹੈ?
ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਢੋਲੇ ਵਾਲਾ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਪਟਾਕੇ ਨੂੰ, ਉੱਥੇ ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਇਹ ਸਾਰਾ ਹਾਦਸਾ
ਠੀਕ ਹੈ। ਤੇ ਬਲਾਸਟ ਮਤਲਬ ਅ, ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਉਹ ਗਿਆਰਾਂ ਗਿਆਰਾਂ ਬਾਰਾਂ ਵਜੇ ਦੇ ਵਿੱਚ ਹੋਇਆ।
ਤੇ ਕਿੰਨੇ ਕੁ ਬੰਦੇ ਘਾਇਲ ਹੋਏ ਆ?
ਬੰਦੇ ਜੀ ਘੱਟ ਤੋਂ ਘੱਟ ਬਾਰਾਂ ਤੋਂ ਪੰਦਰਾਂ ਦੇ ਵਿੱਚ ਵਿੱਚ, ਜਿਨ੍ਹਾਂ ਵਿੱਚੋਂ ਪੰਜ ਛੇ ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ, ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ।
ਤੇ ਠੀਕ ਹੈ।
ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣਗੇ।
ਤੇ ਕਿੰਨੇ ਮੰਜ਼ਿਲਾ ਇਮਾਰਤ ਸੀ ਜਿਹੜੀ ਹੋਈ ਹੈ?
ਇਹ ਥੱਲੇ ਜੀ ਗਰਾਊਂਡ ਫਲੋਰ ਦੇ ਵਿੱਚ ਹੀ ਹੋਇਆ।
ਨਹੀਂ, ਉਹਦੇ ਕੁਝ ਬੱਚੇ ਵੀ ਰਹਿ ਰਹੇ ਸੀ, ਕੁਝ ਬੱਚੇ ਵੀ ਝੁਲਸੇ ਹੋਏ ਆ।
ਹਾਂਜੀ, ਕਈ ਬੱਚਿਆਂ ਨੂੰ ਕਈ ਬੱਚਿਆਂ ਨੂੰ ਨੁਕਸਾਨ ਹੋਇਆ।
ਜੀ, ਜਿਹੜੇ ਛੋਟੇ ਬੱਚੇ ਸੀ ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ ਸਰ, ਸਾਰੇ ਏਰੀਏ ਦੇ ਸੀ ਉਹ।
ਠੀਕ ਹੈ। ਤੇ ਸਰ ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ ਅ, ਅੱਧਾ
ਮੁਹੱਲੇ ਦੇ ਸੀ। ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਏਰੀਆ ਆਪਣਾ ਸਿਵਲ ਏਰੀਆ ਸਾਰਾ, ਸਾਰਾ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਹਾਂਜੀ, ਚਾਰ ਮੁੰਡੇ ਹੋਰ ਆ ਗਏ।
ਅਜੇ ਹੋਰ ਵੀ ਬੰਦੇ ਹੋ ਸਕਦੇ ਆ? ਠੀਕ ਹੈ।
ਉਹਨਾਂ ਨੂੰ ਮੁੰਡੇ ਲੈ
ਕੋਈ ਸੀਰੀਅਸ ਵੀ ਹੈ ਜ਼ਿਆਦਾ ਜਾਂ ਫਿਰ ਸਾਰੇ ਅ, ਹਲਕੀ ਮਾਮੂਲੀ?
ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ ਸਰ।
ਤੇ ਭਾਈ ਜਿਹੜੇ ਕੰਮ ਕਰਦੇ ਸੀ ਕਿੱਥੇ ਦੇ ਰਹਿਣ ਵਾਲੇ ਸੀ, ਕੁਛ ਆਸੇ ਪਾਸੇ ਕੁਝ ਪਤਾ ਵਾ?
ਕੰਮ ਕੰਮ ਨਹੀਂ ਸੀ ਕੋਈ ਕਰਦੇ।
ਨਹੀਂ, ਜਿਹੜੇ ਘਾਇਲ ਵੀ ਹੋਏ ਨੇ ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ।
ਠੀਕ ਹੈ ਸਰ, ਠੀਕ ਹੈ।
ਹਾਂਜੀ, ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
ਠੀਕ ਹੈ ਸਰ, ਠੀਕ
ਹਾਂ।
अच्छा, क्या हुआ था?
आग लगी, मालूम चला।
किस कारण लेके आग लगी है?
मेरे को मालूम नहीं।
एक मिनट बाइट कर।
क्या चीज़?
एक मिनट।
कौन सा मालूम लगी है?
ये मेरे को नहीं मालूम कैसे लगा।
अच्छा, आप रहते कहाँ?
वहीं पर रहते हैं।
तो सर ब्लास्ट हुआ कैसे?
किस जगह लगी है?
इंदिरा कॉलोनी।
इंदिरा कॉलोनी।
ये ब्लास्ट इंदिरा
जिसमें आग लगी है वो क्या चीज़ थी? घर था, क्या था, फैक्ट्री थी, क्या था?
घर था।
मेरा फोन वहीं पे है, फोन बड़ा।
तो घर आपके कोई बच्चा है इसमें यहाँ?
हाँ, बच्चा है।
कितने लोग वैसे घायल हुए आपके हिसाब से?
हैं, आठ दस लोग हैं।
आठ दस लोग हैं।
फिर आग भी आग भी लगी थी? आग भी लगी हुई है। ठीक है। ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या मैं ड्यूटी पे था।
ਸਾਰੇ ਦਾ ਨਾਂ ਕੀ ਹੈ? ਸਾਰੇ ਦਾ ਨਾਂ ਕੀ ਹੈ?
आपके घर का कौन मेंबर है जो जो इस हादसे में घायल हुआ है?
वो उधर गए सर।
ठीक है, ठीक है, ओके।
ਕਾਰਨ ਸਰ ਇੱਥੇ ਨਾ ਕੋਈ ਮਸਾਲੇ ਮੁਸਲੇ ਦਾ ਕੰਮ ਕੁਮ ਕਰਦੇ, ਚਲੋ ਸਹਿਮਤੀ ਨਾਲ ਸੀਗਾ ਮਹੱਲੇ ਦੀ, ਕਾਫੀ ਪੁਰਾਣਾ ਕਰਦਾ ਸੀਗਾ ਤੇ ਅੱਜ ਪਤਾ ਨਹੀਂ ਕੀ ਘਟਨਾ ਹੋਈ ਆ, ਬਜਾਏ ਜਾਂ ਤਾਂ ਉਹਦੀ ਕਿਸਮਤ ਮਾੜੀ ਆ, ਮਹੱਲੇ ਵਾਲੇ ਦੀ ਕਿਸਮਤ ਮਾੜੀ ਆ। ਇੱਕ ਹੀ ਦਮ ਬਿਜਲੀ ਸ਼ਾਰਟ ਸਰਕਟ ਹੋਇਆ ਵਾ, ਉਹਦੇ ਨਾਲ ਜਿਹੜੀ ਵੀ ਉਹ ਸਿਲੰਡਰ 'ਚ ਵੀ ਅੱਗ ਲੱਗੀ ਆ ਤੇ ਬਾਈ ਜਿਹੜਾ ਮਸਾਲਾ ਮਾੜਾ ਮੋਟਾ ਸੀਗਾ ਉਹਦੇ ਨਾਲ ਬਲਾਸਟ ਹੋਇਆ ਵਾ।
ਬਲਾਸਟ ਹੋਇਆ?
ਹਾਂ, ਬਲਾਸਟ ਹੋਣ ਦੇ
ਕਿੰਨਾ ਕਿੰਨਾ ਸੀ ਪਟਾਸ, ਕਿੰਨੀ ਜਿਹੜੀ ਸੀ?
ਇਹ ਸਰ ਅਸੀਂ ਨਹੀਂ ਦੇਖਿਆ, ਅਸੀਂ ਤਾਂ ਬਸ ਜਦੋਂ ਬਲਾਸਟ ਹੋਇਆ ਨਾ ਅਸੀਂ ਬਾਹਰ ਹੀ ਖੜੇ ਸੀ ਜਦੋਂ ਹੋਇਆ।
ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ
ਅ, ਜ਼ਖਮੀ ਸੀਰੀਅਸ, ਜਿਹੜੇ ਸੀਰੀਅਸ ਤਾਂ ਉਹ 'ਚ ਛੋਟੇ ਬੱਚੇ ਹੈਗੇ ਆ ਤੇ ਜਿਹੜੇ ਵੱਡੇ ਮੁੰਡੇ ਆ ਉਹਨਾਂ 'ਚ ਪੰਜ, ਉਹ ਵੀ ਮਤਲਬ ਹਾਲਤ ਸਾਰਾ ਦੀ ਗੰਭੀਰ ਹੀ ਆ।
ਗੰਭੀਰ ਹੈ?
ਹਾਂਜੀ, ਮੁਸ਼ਕਿਲ ਹੀ ਆ ਜੀ, ਕੋਈ ਹਜੇ ਸਹੀ ਨਹੀਂ ਕਹਿ ਸਕਦੇ ਸੀ। ਜਿੰਨੀ ਹਿੰਮਤ ਹੋਈ ਆ ਗਲੀ ਵਾਲੇ ਦੇ, ਮਹੱਲੇ ਵਾਲੇ ਦੀ, ਅਸੀਂ ਸਾਰਿਆਂ ਨੇ ਮਿਲ ਕੇ ਬਾ ਉਹਨਾਂ ਨੂੰ ਸਿਵਲ ਹਸਪੀਟਲ ਪਹੁੰਚਾਇਆ ਵਾ।
ਤੇ ਮੌਕੇ ਤੇ ਤੁਸੀਂ ਮਦਦ ਕੀਤੀ ਮਹੱਲੇ ਵਾਲਿਆਂ ਨੇ?
ਹਾਂਜੀ, ਪੂਰੀ ਗਲੀ ਨੇ ਮਦਦ ਕੀਤੀ ਆ।
ਕਿਹੜਾ ਮਹੱਲਾ, ਕਿਹੜੀ ਗਲੀ ਹੈ?
ਇਹ ਇੰਦਰਾ ਕਲੋਨੀ ਹੈ ਜੀ।
ਇੰਦਰਾ ਕਲੋਨੀ।
ਹਾਂਜੀ।
ਕਿੰਨਾ ਕੁ ਤੁਹਾਡਾ ਬਲਾਸਟ ਹੋਇਆ ਸੀ ਭਾਜੀ? ਆਵਾਜ਼ ਕਿੰਨੇ ਕੁ ਸੀ?
ਆਵਾਜ਼ ਭਾਜੀ ਪਤਾ ਨਹੀਂ ਲੱਗਿਆ ਵੈਸੇ ਸਿਲੰਡਰ ਫਟਿਆ ਕਿ ਕੀ ਫਟਿਆ ਉੱਥੇ।
ਅੱਛਾ।
ਇੱਕਦਮ ਕੀ ਨਾਮ ਆ ਬਾਹਰ ਨੂੰ ਆਵਾਜ਼ ਆਈ।
ਇਹ ਕਿੰਨੇ ਕੁ ਜਣੇ ਝੁਲਸੇ? ਬੱਚੇ ਕਿਹਾ ਜਾ ਰਿਹਾ ਪੰਜ ਤੋਂ ਛੇ, ਵੱਡੇ ਕਿੰਨੇ ਕੁ ਨੇ ਜੀ ਵਿੱਚ?
ਬੱਚੇ ਪੰਦਰਾਂ ਸੋਲਾਂ ਸਾਲ ਦੇ ਮੁੰਡੇ ਹੈਗੇ ਆ ਸਾਰੇ।
ਅੱਛਾ।
ਇੱਕ ਹੈਗਾ।
ਤੁਸੀਂ ਵੀ ਮੌਕੇ ਦੇ ਉੱਤੇ ਜਗ੍ਹਾ ਤੇ ਸੀ ਜੇ ਤੁਹਾਡੇ ਨਾਲ ਨੁਕਸਾਨ ਹੋਇਆ?
ਨਹੀਂ ਭਾਜੀ, ਅਸੀਂ ਪਹੁੰਚੇ ਹੀ ਸੀ।
ਆਇਆ।
ਅੱਛਾ, ਲੰਘ ਰਹੇ ਸੀ। ਠੀਕ ਹੈ ਜੀ।
ਕੀ ਇਲਾਕਾ ਤੁਹਾਡਾ, ਕਿਵੇਂ ਵਾਕਿਆ ਹੋਇਆ?
ਇਹ ਤੀਹ ਨੰਬਰ ਵਾਰਡ ਆ ਜੀ, ਇੰਦਰਾ ਕਲੋਨੀ ਦਾ ਏਰੀਆ ਹੈਗਾ। ਇੱਥੇ ਕੋਈ ਇੱਕ ਮੁਸਲਮਾਨ ਉਸਮਾਨ ਖਾਨ ਦਾ ਨਾਮ ਦਾ ਬੰਦਾ ਸੀ, ਕੋਈ ਬੰਬ ਬੁੰਬ ਪਟਾਕੇ ਪਟੂਕੇ ਬਣਾਉਂਦਾ ਸੀਗਾ। ਉਹਦੇ ਕਰਕੇ ਉਹ ਕਹਿੰਦੇ ਨੇ ਵੀ ਤਾਰ ਤੂਰ ਨੂੰ ਅੱਗ ਲੱਗੀ। ਉਹ ਅੱਗ ਲੱਗਣ ਕਰਕੇ ਪੂਰੇ ਜਿਹੜੇ ਪਟਾਕ ਪਟੂ ਸੀ ਉਹਨੂੰ ਪੂਰੀ ਅੱਗ ਫੈਲ ਗਈ ਔਰ ਜਿਹੜੇ ਮੁਹੱਲੇ ਦੇ ਬੱਚੇ ਖੜੇ ਸੀ ਉਹਨਾਂ ਨੂੰ ਵੀ ਅੱਗ ਲੱਗ ਗਈ ਤੇ ਦਸ ਬਾਰਾਂ ਬੱਚੇ ਸੀਗੇ ਤੇ ਜਿਹੜੇ ਪੰਜ ਸੱਤ ਨੌਜਵਾਨ ਸੀ ਉਹਨਾਂ ਨੂੰ ਵੀ ਕਾਫੀ ਸੁਲ ਸੁਲਝ ਗਏ ਕਾਫੀ।
ਤੇ ਕੌਂਸਲਰ ਸਾਹਿਬ, ਤੁਹਾਡੀ ਨੌਲੇਜ 'ਚ ਨਹੀਂ ਆਇਆ ਵੀ ਇਹ ਕੰਮ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਹਾਂਜੀ।
ਤੁਹਾਡੀ ਨੌਲੇਜ 'ਚ ਕਿਸੇ ਨੇ ਗੱਲ ਪਾਈ ਨਹੀਂ ਵੀ ਇਹ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਉਹ ਸਰ ਹੁਣ ਉਹ ਇੱਕ ਛੋਟੀ ਜਿਹੀ ਕਲੋਨੀ ਆ, ਛੋਟਾ ਜਿਹਾ ਘਰ ਆ ਉਹਦਾ, ਲੁਕਵੇਂ 'ਚ ਸੀਗਾ ਤੇ ਸਾਨੂੰ ਪਤਾ ਲੱਗਦਾ। ਅਸੀਂ ਤਾਂ ਪਹਿਲੇ ਇਹ ਚੀਜ਼ਾਂ ਨੂੰ ਵਾਈਟ ਕਰੀਦਾ ਵੀ ਇਹ ਚੀਜ਼ ਦੂਰ ਰੱਖੋ।
ਤੇ ਹੁਣ ਇਸ ਤੋਂ ਉਹਦੇ ਤੇ ਕਾਰਵਾਈ ਕੀਤੀ ਜਾਊਗੀ? ਵੱਡਾ ਹਾਦਸਾ ਵੀ ਹੋ ਸਕਦਾ ਜੀ।
ਦੇਖੋ, ਜਿਹੜਾ ਇਹ ਇਹ ਆਮ ਆਦਮੀ ਪਾਰਟੀ ਸਰਕਾਰ ਆ, ਜਿਹੜਾ ਗੁਨੇਗਾਰ ਆ ਉਹ ਬਖਸ਼ਿਆ ਨਹੀਂ ਜਾਊਗਾ।
ਪਰਿਵਾਰ ਦਾ ਹੀ
ਅਗਰ ਜੋ ਉਹ 'ਚ ਤਾਰ-ਵਾਰ ਮਿਲਣਗੇ, ਜੋ ਵੀ ਆ, ਉਹਦੇ 'ਚ ਕਾਨੂੰਨੀ ਕਾਰਵਾਈ ਹੋਏਗੀ।
ਕੀ ਇਲਾਕਾ ਤੁਹਾਡਾ, ਕਿਵੇਂ ਵਾਕਿਆ ਹੋਇਆ?
ਇਹ ਤੀਹ ਨੰਬਰ ਵਾਰਡ ਆ ਜੀ, ਇੰਦਰਾ ਕਲੋਨੀ ਦਾ ਏਰੀਆ ਹੈਗਾ। ਇੱਥੇ ਕੋਈ ਇੱਕ ਮੁਸਲਮਾਨ ਉਸਮਾਨ ਖਾਨ ਦਾ ਨਾਮ ਦਾ ਬੰਦਾ ਸੀ, ਕੋਈ ਬੰਬ ਬੁੰਬ ਪਟਾਕੇ ਪਟੂਕੇ ਬਣਾਉਂਦਾ ਸੀਗਾ। ਉਹਦੇ ਕਰਕੇ ਉਹ ਕਹਿੰਦੇ ਨੇ ਵੀ ਤਾਰ ਤੂਰ ਨੂੰ ਅੱਗ ਲੱਗੀ। ਉਹ ਅੱਗ ਲੱਗਣ ਕਰਕੇ ਪੂਰੇ ਜਿਹੜੇ ਪਟਾਕ ਪਟੂ ਸੀ ਉਹਨੂੰ ਪੂਰੀ ਅੱਗ ਫੈਲ ਗਈ ਔਰ ਜਿਹੜੇ ਮੁਹੱਲੇ ਦੇ ਬੱਚੇ ਖੜੇ ਸੀ ਉਹਨਾਂ ਨੂੰ ਵੀ ਅੱਗ ਲੱਗ ਗਈ ਤੇ ਦਸ ਬਾਰਾਂ ਬੱਚੇ ਸੀਗੇ ਤੇ ਜਿਹੜੇ ਪੰਜ ਸੱਤ ਨੌਜਵਾਨ ਸੀ ਉਹਨਾਂ ਨੂੰ ਵੀ ਕਾਫੀ ਸੁਲ ਸੁਲਝ ਗਏ ਕਾਫੀ।
ਤੇ ਕੌਂਸਲਰ ਸਾਹਿਬ, ਤੁਹਾਡੀ ਨੌਲੇਜ 'ਚ ਨਹੀਂ ਆਇਆ ਵੀ ਇਹ ਕੰਮ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਹਾਂਜੀ।
ਤੁਹਾਡੀ ਨੌਲੇਜ 'ਚ ਕਿਸੇ ਨੇ ਗੱਲ ਪਾਈ ਨਹੀਂ ਵੀ ਇਹ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਉਹ ਸਰ ਹੁਣ ਉਹ ਇੱਕ ਛੋਟੀ ਜਿਹੀ ਕਲੋਨੀ ਆ, ਛੋਟਾ ਜਿਹਾ ਘਰ ਆ ਉਹਦਾ, ਲੁਕਵੇਂ 'ਚ ਸੀਗਾ ਤੇ ਸਾਨੂੰ ਪਤਾ ਲੱਗਦਾ। ਅਸੀਂ ਤਾਂ ਪਹਿਲੇ ਇਹ ਚੀਜ਼ਾਂ ਨੂੰ ਵਾਈਟ ਕਰੀਦਾ ਵੀ ਇਹ ਚੀਜ਼ ਦੂਰ ਰੱਖੋ।
ਤੇ ਹੁਣ ਇੱਕ ਤੋਂ ਇਹ ਉਹਦੇ ਤੇ ਕਾਰਵਾਈ ਕੀਤੀ ਜਾਊਗੀ, ਵੱਡਾ ਹਾਦਸਾ ਵੀ ਹੋ ਸਕਦਾ ਜੀ।
ਦੇਖੋ, ਜਿਹੜਾ ਇਹ ਇਹ ਆਮ ਆਦਮੀ ਪਾਰਟੀ ਸਰਕਾਰ ਆ, ਜਿਹੜਾ ਗੁਨੇਗਾਰ ਆ ਉਹ ਬਖਸ਼ਿਆ ਨਹੀਂ ਜਾਊਗਾ।
ਹੁਣ ਤੇ ਪਰਿਵਾਰ ਦਾ ਹੀ ਨੁਕਸਾਨ ਹੋਇਆ।
ਅਗਰ ਜੋ ਉਹ 'ਚ ਤਾਰ-ਵਾਰ ਮਿਲਣਗੇ, ਜੋ ਵੀ ਆ, ਉਹਦੇ 'ਚ ਕਾਨੂੰਨੀ ਕਾਰਵਾਈ ਹੋਏਗੀ।
ਕਦੋਂ ਦੀ, ਕਿਹੜੀ ਇਲਾਕੇ ਦੀ ਘਟਨਾ ਜੀ?
ਦੇਖੋ, ਇਹ ਇੰਦਰਾ ਕਲੋਨੀ ਆ ਮੇਰੇ ਹਲਕਾ ਸੈਂਟਰ ਦੇ ਵਿੱਚ। ਇੱਥੇ ਛੇ ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅ, ਅੱਗ ਲੱਗ ਗਈ ਔਰ ਜਿਹੜਾ ਅੱਠ ਦਸ ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ। ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ।
ਕਿੰਨੇ ਬੰਦੇ ਅ, ਵਿਧਾਇਕ ਸਾਹਿਬ ਜ਼ਖਮੀ ਹੋਏ?
ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਮੈਂ ਔਰ ਮੇਰੇ ਹਲਕੇ ਦੇ ਅ, ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ ਦਸ ਬੰਦਿਆਂ ਤੋਂ ਪਲੱਸ ਨੇ ਜੀ, ਦਸ ਪੰਦਰਾਂ।
ਤੇ ਬੱਚੇ ਕਿੰਨੇ ਬੱਚੇ ਕਿੰਨੇ ਨੇ ਜੀ?
ਬੱਚੇ ਛੇ ਸੱਤ ਨੇ।
ਤੇ ਡੈਥ ਤਾਂ ਨਹੀਂ ਆਈ ਹਾਲੇ ਤੱਕ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ। ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ ਪੰਜ ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ। ਬਾ ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਅਮਰ ਭਾਈ, ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਹੈ, ਕਿੰਨੇ ਬੰਦੇ ਇਨਵੋਲਵਮੈਂਟ ਸੀ, ਕੀ ਕਰ ਰਹੇ ਸੀ ਇੱਥੇ?
ਇਹ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਬਲਾਸਟ ਹੋਇਆ ਹੈ, ਜਿਹਦੇ ਘਰ 'ਚ ਬਲਾਸਟ ਹੋਇਆ ਉਹਦਾ ਨਾਮ ਉਸਮਾਨ ਖਾਨ ਹੈ। ਇਹ ਉਹ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਵਜਾਂ ਬ- ਬਣਾਉਂਦਾ ਸੀਗਾ, ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ। ਉਹ 'ਚ ਤਕਰੀਬਨ ਦਸ ਤੋਂ ਬਾਰਾਂ ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ ਪੰਜ ਛੇ। ਤੇ ਇਮੀਡੀਏਟਲੀ ਅਸੀਂ ਅ, ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ। ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨਾ ਪੋਟਾਸ ਸੀਗਾ ਜੀ ਹਾਲੇ ਤੱਕ ਪਤਾ ਲੱਗਿਆ?
ਉਹ ਸਾਰਾ ਦੇਖੋ, ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਆਈ, ਉਹ ਚੈੱਕ ਕਰ ਰਹੀ ਹੈ ਜੀ। ਉਹ ਸਾਰਾ ਅਸੀਂ ਏਰੀਆ ਸਰਚ ਕਰਾ ਰਹੇ ਹਾਂ, ਉਹ ਤੁਹਾਨੂੰ ਅਸੀਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈ ਦੱਸਾਂਗੇ।
ਤੇ ਕੈਜੂਅਲਟੀ ਤਾਂ ਨਹੀਂ ਹੈਗੀ ਜੀ ਕੋਈ?
ਨਹੀਂ, ਹਾਲੇ ਤੱਕ ਜਿਹੜੀ ਹੈ ਕੋਈ ਕੈਜੁਅਲਟੀ ਨਹੀਂ ਹੈਗੀ, ਇੰਜਰੀ ਹੈਗੀ ਹੈ।
ਸੀਰੀਅਸ ਕਿੰਨੇ ਨੇ?
ਉਹ ਸਾਰਾ ਜਿਹੜਾ ਸਿਵਲ ਹਸਪੀਟਲ ਚੱਲ ਰਿਹਾ ਜੀ, ਹੁਣ ਇਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹ ਸਾਰਾ ਚੈੱਕ ਕਰਾਂਗੇ।
ਇਹ ਇਕੱਲੇ ਹੀ ਬਣਾ ਰਿਹਾ ਸੀ ਜਾਂ ਇਹਦੇ ਸਾਥੀ ਵੀ ਸੀਗਾ ਜੀ ਕੋਈ ਇੱਥੇ?
ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ, ਉਹ ਇਕੱਲਾ ਬਣਾਉਂਦਾ ਸੀਗਾ, ਲੇਕਿਨ ਉਹ ਇਨਵੈਸਟੀਗੇਸ਼ਨ ਦਾ ਪਾਰਟ, ਅਸੀਂ ਏਰੀਆ ਨੂੰ ਸਰਚ ਵੀ ਕਰਾ ਰਹੇ। ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਅਸੀਂ ਫੋਰੈਂਸਿਕ ਟੀਮ ਮੰਗਾਈ ਹੈ, ਕਿਉਂਕਿ ਸਾਰਾ ਉਹ ਫੋਰੈਂਸਿਕ ਟੀਮ ਸਾਰੀ ਜਿਹੜੀ ਉਹ ਚੈੱਕ ਕਰ ਰਹੀ ਹੈ।
ਸਰ, ਕਿੰਨੀ ਮਾਤਰਾ 'ਚ ਪਟਾਸ?
ਜਿਹੜੀ ਪੋਟੈਸ਼ ਹੈ ਜੀ, ਦੇਖੋ ਈਜ਼ੀਲੀ ਇਹ ਮ- ਕਰਿਆਨੇ ਵਾਲੀ ਦੁਕਾਨ ਵੀ ਵੇਚ ਰਹੇ ਆ, ਵੇਚਦੇ ਨੇ, ਤੇ ਸਾਡੀ ਲੇਕਿਨ ਇਹ ਲੋਕਾਂ ਨੂੰ ਅਪੀਲ ਹੈ ਕਿ ਉਹਨੂੰ ਗਲਤ ਇਸਤੇਮਾਲ ਨਾ ਕੀਤਾ ਜਾਵੇ।
ਰੋਹਿਤ।
ਦੇਖੋ, ਅ, ਲੁਧਿਆਣਾ ਹਲਕਾ ਸੈਂਟਰ 'ਚ ਤੀਹ ਨੰਬਰ ਵਾਰਡ ਦੇ ਵਿੱਚ ਅ, ਮੈਂ ਆਇਆ ਅਤੇ ਉਹਦੇ 'ਚ ਪਤਾ ਚੱਲ ਰਿਹਾ ਕਿ ਇਹ ਅ, ਅੱਜ ਦਾ ਨਹੀਂ, ਕਾਫੀ ਦੇਰ ਤੋਂ ਜਿਹੜਾ ਵੇ ਜਿਹੜੇ ਪਟਾਕੇ, ਕਿਉਂਕਿ ਇਹ ਅ, ਭਗਵਾਨ ਰਾਮ ਦੇ ਅ, ਜਾਂ ਤੁਹਾਡੇ ਦਾ ਜਦੋਂ ਦੁਸਹਿਰਾ ਦਾ ਮੇਲਾ ਹੁੰਦਾ ਉਹਦੇ ਵਾਸਤੇ ਇਹ ਸਾਰਾ ਕਾਫੀ ਅੱਗੇ ਲੱਗ ਕੇ ਸਾਰੇ ਕੰਮ ਕਰਦੇ ਨੇ, ਅਤੇ ਹੋ ਸਕਦਾ ਉਸ ਟਾਈਮ ਦਾ ਇਹਨਾਂ ਕੋਲ ਕੁਛ ਮੇਰਾ ਖਿਆਲ ਹੈ ਪਟਾਕੇ ਬਚੇ ਹੋਣਗੇ ਜਾਂ ਕੋਈ ਕੁਛ ਹੋਏਗਾ। ਅਤੇ ਕਿਉਂਕਿ ਇਹ ਬੜਾ ਨਾ ਵੱਧ ਚੜ੍ਹ ਕੇ ਹਮੇਸ਼ਾ ਹੀ ਜਿਹੜੇ ਨੇ ਤੁਹਾਡਾ ਅ, ਜੋ ਰ- ਰਾਵਣ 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 ਦਹਨ ਹੁੰਦਾ ਹੈ, ਅਮ, ਉਸ ਟਾਈਮ ਇਹ ਪੂਰੀ ਭੂਮਿਕਾ ਨਿਭਾਉਂਦੇ ਨੇ
ਰਾਵਣ ਵਗੈਰਾ ਵੀ ਬਣਾਉਂਦੇ ਆ, ਪਤਾ ਲੱਗਿਆ।
Audio check, audio check, audio okay, audio okay, audio okay, audio okay.
ਤੇ ਉਹਦੇ ਕਰਕੇ ਕੁਝ ਪਟਾਕੇ ਬਚਣਗੇ, ਉਹ ਵਿੱਚ ਪਏ ਹੋਣਗੇ, ਕਿਸੇ ਪਟਾਕੇ ਨਾਲ ਜਾਂ Short circuit ਨਾਲ ਉਹਨੂੰ ਅੱਗ ਲੱਗੀ ਹੈ ਔਰ ਬਲਾਸਟ ਹੋਇਆ। ਜੋ ਪਤਾ ਲੱਗਾ ਵੇ ਬਈ ਕੁਝ ਬੱਚਿਆਂ ਨੂੰ ਥੋ- ਅ, ਨੁਕ- ਨੁਕਸਾਨ ਪਹੁੰਚਿਆ ਤੇ ਮੇਰੇ ਖਿਆਲ ਜ਼ਖਮੀ ਹੋਏ ਨੇ ਤੇ ਸਭ ਪ੍ਰਮਾਤਮਾ ਕਰੇ ਸਭ ਠੀਕ ਹੋ ਜਾਵੇ ਜਲਦੀ।
ਬਿਲਕੁਲ ਗੁਰਜੋਤ, ਇਸ ਵੇਲੇ ਦੇ ਕਿ ਲਗਭਗ ਕਿਹਾ ਜਾਂਦਾ ਕਿ ਇੱਕ ਤੋਂ ਡੇਢ ਘੰਟਾ ਪਹਿਲਾਂ ਹੀ ਇਹ ਵਾਕਿਆ ਹੋਇਆ ਵਾ ਔਰ ਇਸ ਘਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਹੀ ਜਿਹੜਾ ਵਾ
ਅੱਛਾ ਦੇਬੀ ਸਾਹਿਬ, ਗੱਲ ਕਰੀਏ ਤਾਂ ਆਮ ਜਿਹੜੇ ਇਲਾਕੇ ਦੇ ਲੋਕ ਰਹਿੰਦੇ, ਉਹ ਕਹਿੰਦੇ ਪਿਛਲੇ ਦਸ ਸਾਲਾਂ ਤੋਂ ਕੰਮ ਇਹ ਕਰਦੇ ਪਏ ਸੀਗੇ, ਪਰ ਪ੍ਰਸ਼ਾਸਨ ਨੇ ਕੋਈ ਨਹੀਂ ਗੌਰ ਫਰਮਾਈ ਇਹਨਾਂ ਤੇ।
ਦੇਖੋ, ਗੱਲ ਗੱਲ ਪਤਾ ਕੀ ਹੈ, ਉਹ ਇੱਕ ਅ, ਸਹੀ ਮਾਇਨੇ 'ਚ ਕੋਈ ਉਹਦਾ ਕੋਈ ਬਿਜ਼ਨਸ ਇੱਦਾਂ ਨਹੀਂ ਹੈਗਾ।
ਵਾਕਿਆ ਹੋਇਆ ਵਾ। ਔਰ ਇਸ ਘਰ ਦੇ ਅੰਦਰ ਕਿਹਾ ਜਾ ਰਿਹਾ ਸੀ ਘਰ ਤੋਂ ਅ, ਚਾਰ ਤੋਂ ਪੰਜ ਜੀ ਉਸ ਵੇਲੇ ਮੌਜੂਦ ਸਨ, ਜਿਸ ਵੇਲੇ ਉਹ ਪਟਾਸ ਨੂੰ ਲੈ ਕੇ ਕੋਈ ਚੀਜ਼ ਇੱਥੇ ਬਣਾ ਰਹੇ ਸੀਗੇ ਔਰ ਇਸ ਦੇ ਨਾਲ ਲੱਗਦੇ ਘਰਾਂ ਦੇ ਵਿੱਚ ਵੀ ਇੰਨੇ ਕੁ ਵੱਡੇ ਤੌਰ ਦੇ ਉੱਤੇ ਬਲਾਸਟ ਹੋਇਆ ਕਿ ਇਹ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ
ਜੋ ਮੈਨੂੰ ਪਤਾ ਚੱਲਿਆ, ਇਹ ਕਾਫੀ ਦੇਰ ਤੋਂ ਜਦੋਂ ਅ, ਰਾਮਲੀਲਾ ਹੁੰਦੀਆਂ ਨੇ ਜਾਂ ਜੋ ਰਾਵਣ ਦਾ ਜਦੋਂ ਪ੍ਰੋਗਰਾਮ ਹੁੰਦਾ ਹੈ, ਇਹ ਉਹਦੇ ਵਾਸਤੇ ਸਾਰਾ ਉਹ ਕਰਦੇ ਨੇ, ਪੁਤਲੇ
ਪੁਤਲੇ ਬਣਾਉਂਦੇ ਆ।
ਸੀਗਾ ਔਰ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਇੱਥੇ ਪਹੁੰਚੇ, ਫਾਇਰ ਬ੍ਰਿਗੇਡ ਦੇ ਕਰਮਚਾਰੀ
ਪੁਤਲੇ ਬਣਾਉਂਦੇ ਨੇ ਤੇ ਕੋਈ ਆਮ ਅ, ਕੋਈ ਇੱਦਾਂ ਦਾ ਗੱਲ ਨਹੀਂ ਹੈਗੀ ਵੀ ਕੋਈ ਬਣਾ ਕੇ ਵੇਚਦੇ ਨੇ, ਕਰਦੇ ਨੇ, ਐਸਾ ਕੁਛ ਨਹੀਂ ਹੈਗਾ। ਉਹ ਸਿਰਫ ਰਾਵਣ ਦੇ ਵਿੱਚ ਪਟਾਕੇ ਜਾਂ ਕੰਮ ਆਉਂਦੇ ਨੇ ਜਾਂ ਜੋ ਰਾਵਣ ਬਣਾਉਂਦੇ ਨੇ, ਉਹ ਇਹ ਇਹਨਾਂ ਦਾ ਕੰਮ
ਰਾਹ ਤਾਲੇ ਚਲਾਏ ਗਿਆ ਔਰ ਉਹਨਾਂ ਇਲਾਕਾ ਵਾਸੀਆਂ ਵੱਲੋਂ ਜਿਹੜੇ ਕਿ ਦਸ ਤੋਂ ਪੰਦਰਾਂ ਲੋਕ ਨਿਕਾਲੇ ਗਏ ਨੇ,
ਪਰ ਫਿਰ ਵੀ ਸ਼ਰਮਾ
ਹੈਗਾ।
ਬੱਚੇ ਵੀ ਹੈਗੇ ਨੇ, ਛੋਟੇ ਬੱਚੇ ਵੀ ਹੈਗੇ ਨੇ।
ਜੀ, ਸੇਫਟੀ ਵਰਤਣੀ ਜ਼ਰੂਰੀ ਹੈ।
ਹਾਂ, ਸੇਫਟੀ ਵਰਤਣੀ ਬਿਲਕੁਲ ਜ਼ਰੂਰੀ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ।
ਬੀਜੇਪੀ ਦੇ ਜਿਹੜੇ ਹੈਗੇ ਨੇ ਸੀਨੀਅਰ ਲੀਡਰ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰ ਲੈਂਦੇ ਹਾਂ, ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈਗਾ ਵਾ।
ਪਰ ਤੁਹਾਡੇ ਸਾਹਮਣੇ ਜੋ ਹੋਇਆ ਬਹੁਤ ਮਨ ਅ, ਬੜੀ ਮਾੜੀ ਅ, ਗੱਲ ਹੋਈ ਹੈ ਔਰ ਪਰਮਾਤਮਾ ਮੈਂ ਤੇ ਕਹਾਂਗਾ ਜਿਨ੍ਹਾਂ ਨੂੰ ਅ, ਜਿਹੜਾ ਥੋੜ੍ਹੇ ਬਹੁਤੇ ਜਿਨ੍ਹਾਂ ਦਾ ਨੁਕਸਾਨ ਪਹੁੰਚਿਆ ਬੱਚਿਆਂ ਨੂੰ, ਉਹ ਜਲਦੀ ਤੋਂ ਜਲਦੀ ਠੀਕ ਹੋਣ। ਔਰ ਮੈਂ ਦੇਖਣਾ ਵੀ ਕਿਹੜੇ ਹਸਪੀਟਲ ਹੈਗੇ ਨੇ, ਹਸਪੀਟਲ ਜਾ ਕੇ ਵੀ ਪਤਾ ਕਰਕੇ ਆਉਂਦੇ ਹਾਂ।
ਗੁਰਦੇਵ ਜੀ, ਗੁਰਦੇਵ ਜੀ, ਇਸ ਇਲਾਕੇ ਦੇ ਵਿੱਚ ਇਹ ਪਹਿਲਾ ਕੋਈ ਵਾਕਿਆ ਹੈ? ਕਿਉਂਕਿ ਇੱਦਾਂ ਕਹਿੰਦੇ ਕਿ ਇਸ ਇਲਾਕੇ 'ਚ ਪਹਿਲਾਂ ਵੀ ਇੱਦਾਂ ਦੇ ਵਾਕਿਆ ਹੋ ਚੁੱਕੇ ਨੇ।
ਨਹੀਂ, ਦੇਖੋ, ਇਹ ਮੈਨੂੰ ਅ, ਪਤਾ ਚੱਲਿਆ ਜੀ ਕ- ਇਹ ਜਿਹੜਾ ਕ- ਅ, ਜਿਹੜਾ ਅ, ਇਨਸਾਨ ਹੈਗਾ, ਇਹ ਜਿਹਦਾ ਘਰ ਹੈਗਾ, ਇਹ ਜਦੋਂ ਰਾਵਣ ਦੇ ਪੁਤਲੇ ਪੁਤਲੇ ਬਣਾਉਂਦੇ ਨੇ ਔਰ ਇਹ ਕਾਫੀ ਸਾਲਾਂ ਤੋਂ ਇਹ ਕੰਮ ਕਰਦੇ ਨੇ। ਕੋਈ ਕਿਸੇ ਚੀਜ਼ ਦਾ ਐਸੀ ਕੋਈ ਗੱਲ ਨਹੀਂ ਵੀ ਲੋ ਜੀ ਉਹ ਕੋਈ ਐਸਾ ਕੋਈ ਬਣਾਉਂਦੇ ਨੇ ਜਾਂ ਕੋਈ ਕੋਈ ਬੰਬ ਬਣਾਉਂਦੇ ਨੇ, ਕੁਛ ਨਹੀਂ। ਸਿਰਫ ਜਦੋਂ ਰਾਵਣ ਦਾ ਜ- ਅੰਦਰ ਪਟਾਸ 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 ਸਮਝ ਲਓ ਜਾਂ ਤੁਸੀਂ ਪਟਾਕੇ ਸਮਝ ਲਓ, ਕਿਉਂਕਿ ਰਾਵਣ ਦਾ ਜਦੋਂ ਕਰਦੇ ਨੇ ਉਸ ਟਾਈਮ ਇਹ ਮੌਕੇ 'ਤੇ ਬਣ- ਬਣਾਉਂਦੇ ਨੇ ਤੇ ਥੋੜ੍ਹੇ ਬਹੁਤੇ ਹੋ ਸਕਦਾ ਬਚ ਗਏ ਹੋਣਗੇ ਤੇ ਉਹ ਬਚੇ ਕਰਕੇ ਅੰਦਰ ਕੋਈ ਬਲਾਸਟ ਹੋ ਗਿਆ, ਜਿਹੜਾ ਕਹਿੰਦੇ ਨੇ ਉਹ ਸ਼ੋਰਟ ਸਰਕਸ ਹੋ ਹੋ ਗਿਆ, ਜਾਂ ਮੇਰਾ ਖਿਆਲ ਹੈ ਹੋ ਸਕਦਾ ਕੋਈ ਬੱਚੇ ਕੋਲੋਂ।
ਪਰ ਕਿਤੇ ਨਾ ਕਿਤੇ ਇਲੀਗਲ ਤਰੀਕੇ ਨਾਲ ਬਣਾਇਆ ਜਾ ਰਿਹਾ ਸੀ, ਪਰ ਕਿਤੇ ਨਾ ਕਿਤੇ ਸਰ ਇਲੀਗਲ ਤਰੀਕੇ ਨਾਲ ਹੀ ਹੈ
ਹਾਂ, ਦੇਖੋ ਜੋ ਹੈਗਾ ਹੈ, ਅ, ਦੇਖੋ ਬਣਦਾ ਤੇ ਹੁਣ ਘਰਾਂ ਦੇ ਵਿੱਚ ਹੀ ਇਹ ਜਿਹੜੇ ਆ ਪੁਤਲੇ ਬਣਾਉਂਦੇ ਨੇ, ਅ, ਆਪਣੇ ਘਰਾਂ 'ਚ ਹੀ ਬਣਦੇ ਨੇ, ਠੀਕ ਹੈ ਨਾ। ਤੇ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਉਹ ਕੋਈ ਜਾਣ ਬੁੱਝ ਕੇ ਹੋਇਆ, ਇਹ ਵੇ ਕਿ ਜਾਣ ਬੁੱਝ ਕੇ ਨਹੀਂ ਹੋਇਆ, ਇਹ ਹਾਦਸਾ ਹੈ, ਇੱਕ
ਇਹ ਹਾਦਸਾ ਵਾ।
ਸ਼ਰਮਾ ਜੀ, ਪ੍ਰਸ਼ਾਸਨ ਨੂੰ ਹਦਾਇਤਾਂ ਦੇਣੀ ਚਾਹੀਦੀ ਹੈ, ਕਾਰੋਬਾਰ ਕਰਨਾ ਸੇਫਟੀ ਜ਼ਰੂਰੀ ਹੈ।
ਹਾਦਸਾ ਸਮਝ ਲਓ। ਹਾਂ ਬਿਲਕੁਲ, ਇਹ ਸੇਫਟੀ ਜ਼ਰੂਰ ਚਾਹੀਦੀ ਹੈ। ਜਿਸ ਤਰੀਕੇ ਨਾਲ ਮੁਹੱਲਾ ਹੈਗਾ, ਸੇਫਟੀ ਜ਼ਰੂਰ ਚਾਹੀਦੀ ਹੈ। ਪਰ ਉਹ ਕਰਦੇ ਪੁੰਨ ਦਾ ਕੰਮ ਨੇ, ਕਈ ਦਫਾ ਪੁੰਨ ਕਰਦੇ ਕਰਦੇ ਵੀ ਜਿਹੜਾ ਹੈਗਾ ਪਾਪ ਹੋ ਜਾਂਦਾ ਵੇ। ਪੁੰਨ ਕਰਦੇ ਨੇ ਜਦੋਂ ਅਹ, ਰਾਵਣ ਦਾ ਪੁਤਲਾ ਬਣਾਉਂਦੇ ਨੇ ਤੇ ਉਸ ਟਾਈਮ ਸਾਰਾ ਪਟਾਸ ਉਹਨਾਂ ਅੰਦਰ ਲੱਗਦੀ ਹੈ, ਇਹ ਉਹੀ ਇਹਨਾਂ ਕੋਲ ਕੁਝ ਬਚਿਆ ਹੋਏਗਾ ਤੇ ਉਹ ਉਹਦੇ ਕਰਕੇ ਇਹ ਫਟ ਗਿਆ।
ਤੁਸੀਂ ਹੁਣ ਜ਼ਖਮੀਆਂ ਦਾ ਹਾਲ ਜਾਣਨ ਚੱਲੇ
ਇਹ ਲੱਗਦਾ ਵੀ ਕੌ- ਕੌਂਸਲਰ ਦੀ ਇੱਕ ਜ਼ਿੰਮੇਵਾਰੀ ਨਹੀਂ ਬਣਦੀ ਵੀ ਇਲਾਕੇ ਦੇ ਵਿੱਚ ਗਲਤ ਕੰਮ ਹੋ ਰਿਹਾ?
ਦੇਖੋ, ਜ਼ਿੰਮੇਵਾਰੀ ਤਾਂ ਸਾਰਿਆਂ ਦੀ ਬਣਦੀ ਹੈ, ਇਹਦੇ 'ਚ ਜ਼ਿੰਮੇਵਾਰੀ ਗੱਲ ਨਹੀਂ ਹੈਗੀ। ਪਰ ਜਦੋਂ ਅ, ਕੋਈ ਨੁਕਸਾਨ ਹੋ ਜਾਂਦਾ ਉਦੋਂ ਕਈ ਵਾਰ ਪਤਾ ਚੱਲਦਾ ਵੇ ਕਸਟਮ ਅੰਦਰ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਵਿਚਾਰ ਪੁਲਿਸ ਵਾਲੇ ਵੀ ਕਿਤੇ ਕਿਤੇ ਘਰ ਜਾ ਕੇ ਕੋਈ ਅ, ਉਹ ਤੇ ਕਰਦੇ ਨਹੀਂ ਹੈਗੇ ਵੀ ਲਓ ਜੀ ਅਸੀਂ ਹਰ ਘਰ 'ਤੇ ਜਾ ਕੇ ਕੋਈ ਤਲਾਸ਼ੀ ਲੈਂਦੇ ਨੇ। ਘਰ 'ਚ ਕੋਈ ਜ਼ਿਆਦਾ ਬੰਬ ਨਹੀਂ ਹੈਗੇ, ਜ਼ਿਆਦਾ ਕੋਈ ਐਸੀ ਚੀਜ਼ ਨਹੀਂ ਹੈਗੀ। ਇਹ ਥੋੜ੍ਹਾ ਜਿਹਾ ਚਲੋ ਵੀ ਅ, ਕੋਈ ਸਮਾਨ ਕਿਤੇ ਬਚ ਜਾਂਦਾ ਹੈ। ਆਪਾਂ ਕੋਈ ਵੀ ਕੰਮ ਕਰਨੇ ਆ, ਥੋੜ੍ਹਾ ਬਹੁਤ ਸਮਾਨ ਬਚਿਆ ਅਗਲਾ ਘਰ ਲਿਆ ਕੇ ਰੱਖ ਲੈਂਦਾ ਤੇ ਉਹ ਘਰ ਰੱਖਿਆ ਹੋਏਗਾ ਤੇ ਉਹਦੇ ਕਰਕੇ ਨੁਕਸਾਨ ਹੋਇਆ ਵੇ ਜਿਹੜਾ।
ਤੁਸੀਂ ਜ਼ਖਮੀਆਂ ਦਾ
ਬਿਲਕੁਲ, ਜ਼ਖਮੀ ਜਿਹੜੇ ਹੋਏ ਨੇ, ਹਾਲ ਚਾਲ ਜਾਣਨ ਜਾਵਾਂਗੇ ਜੀ, ਉਹਨਾਂ ਦਾ ਇਲਾਜ ਵੀ ਕਰਾਵਾਂਗੇ। ਪਰਮਾਤਮਾ ਉਹਨਾਂ ਨੂੰ ਜਲਦੀ ਠੀਕ ਕਰੇਗਾ ਔਰ ਮੇਰੇ ਖਿਆਲ ਹੈ ਕੋਈ ਠੀਕ ਹੀ ਹੈਗੇ ਨੇ, ਕੋਈ ਜ਼ਿਆਦਾ ਉਹਨਾਂ ਨੂੰ ਅ, ਨਹੀਂ ਹੋਇਆ, ਜਿਹੜਾ ਹੋਇਆ ਜਲਦੀ ਜਲਦੀ ਠੀਕ ਹੋ ਜਾਣਗੇ।
ਕੀ ਕਾ- ਕਾਰਨ ਹੋਇਆ ਬਲਾਸਟ?
ਇਹ ਇੰਦਰਾ ਕਲੋਨੀ ਹੈਗੀ ਚੀਮਾ ਚੌਂਕ ਦੇ ਨਜ਼ਦੀਕ, ਉੱਥੇ ਇੰਸੀਡੈਂਟ ਹੋਇਆ ਜੀ।
ਹਾਂਜੀ ਸਰ, ਕਿੰਨੇ ਵਜੇ ਦਾ ਵਾਕਿਆ ਹੋਇਆ ਹੈ?
ਇਹ ਕਰੀਬ ਅੱਧਾ ਘੰਟਾ ਪਹਿਲਾਂ ਦੇ ਜੀ।
ਅੱਧਾ ਘੰਟਾ। ਕਿੰਨੇ ਲੋਕ ਜ਼ਖਮੀ ਹੋਏ ਸੀ?
ਛੇ ਤੋਂ ਸੱਤ ਤੱਕ ਹੁਣ ਤੱਕ ਰਿਪੋਰਟ ਹੋਈ ਹੈ ਸਾਨੂੰ, ਛੇ ਤੋਂ ਸੱਤ ਬੱਚੇ ਜ਼ਖਮੀ ਹੋਣ ਦੀ ਮਿਲੀ।
ਤੇ ਜਿਹੜਾ ਬਲਾਸਟ ਹੋਇਆ ਸਰ, ਪਰ ਜਦੋਂ ਹੋਇਆ ਇਹ ਕਿਹੜੇ ਕੈਮੀਕਲ ਦਾ ਬਲਾਸਟ ਹੋਇਆ?
ਇਹ ਵੈਰੀਫਾਈ ਕਰ ਰਹੇ ਆ ਜੀ ਸਾਡੇ।
ਲੈਬ ਤੋਂ ਚੈੱਕ ਕੀਤਾ ਹੋਊਗਾ?
ਹਾਂ, ਲੈਬ ਆ ਰਹੇ ਆ ਸਾਡੇ ਫੋਰੈਂਸਿਕ ਵਾਲੇ, ਉਹ ਦੇਖ ਕੇ ਦੱਸਦੇ ਆ।
ਸਰ, ਇਹ ਕਿਹੜੀ ਜਗ੍ਹਾ ਮਾਮਲਾ?
ਇੰਦਰਾ ਕਲੋਨੀ ਜੀ, ਚੀਮਾ ਚੌਂਕ।
ਤੇ ਪਰਿਵਾਰ ਦੇ ਬੰਦੇ ਅਹ, ਸਾਰੇ ਜ਼ਖਮੀ ਹੋਏ ਆ ਕਿ ਬਚ ਗਏ ਕੋਈ?
ਉਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਇਲਾਜ ਲਈ, ਉੱਥੋਂ ਪਤਾ ਲੱਗੇਗਾ।
ਕਿੰਨੇ ਲੋਕ ਸੀ ਟੋਟਲ?
ਟੋਟਲ ਹੁਣ ਹੁਣ ਤੱਕ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ, ਪੰਜ ਤੋਂ ਛੇ ਬੱਚੇ ਜ਼ਖਮੀ ਹੋਏ।
ਕਿਹੜਾ ਏਰੀਆ, ਕਿਹੜਾ ਮਹੱਲਾ ਜੀ ਇਹ?
ਇੰਦਰਾ ਕਲੋਨੀ,
ਇੰਦਰਾ ਕਲੋਨੀ।
ਸਰ, ਇੱਥੇ ਬਲਾਸਟ ਹੋਇਆ ਸੀ, ਕਿਸ ਤਰ੍ਹਾਂ ਪਤਾ ਲੱਗਿਆ?
ਚੀਮਾ ਚੌਂਕ। ਇਹ ਸਾਨੂੰ ਤਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ।
ਤੇ ਸਰ, ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਹੋਏਗੀ, ਬਿਲਕੁਲ ਜੀ, ਹਾਂਜੀ ਹੋਏਗੀ ਜੀ।
ਰਿਹਾਇਸ਼ੀ ਏਰੀਆ ਦੇ ਵਿੱਚ ਵੱਡਾ ਵਾਕਿਆ ਵੀ ਹੋ ਸਕਦਾ ਜੀ। ਠੀਕ ਹੈ।
ਸਰ, ਜਿਹੜੇ ਜ਼ਖਮੀ ਨੇ ਉਹ ਸੀਰੀਅਸ ਨੇ ਜਾਂ ਆਪਣੇ ਨਾਰਮਲ ਜਿਹੜੀ ਅੱਗ ਵਗੈਰਾ ਝੁਲਸੇ ਨੇ?
ਨਹੀਂ, ਨਾਰਮਲ ਹੋਏ ਹੋਏ, ਝੁਲਸੇ ਹੋਏ ਨੇ ਨਾਲ, ਹਾਂਜੀ, ਨਾਰਮਲ ਹੀ ਹੈ।